ਆਓ ਮਿਲ ਕੇ ਕਸਮ ਖਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਨਸ਼ਾ ਮੁਕਤ ਪੰਜਾਬ ਬਣਾਈਏ। ਆਓ ਮਿਲ ਕੇ ਕਸਮ, ਨਸ਼ਾ ਮੁਕਤ ਪੰਜਾਬ ਬਣਾਈਏ। ਨਸ਼ਾ ਮੁਕਤ ਪੰਜਾਬ ਬਣਾਈਏ। ਆਓ ਮਿਲ ਕੇ ਕਸਮ ਖਾਈਏ।
ਪਰਵਿੰਦਰ ਕੌਰ ਨਾਮ।
ਕੀ ਅੱਜ ਜਿਹੜੀ ਰੈਲੀ ਕੱਢੀ ਨੇ?
ਸਭ ਤੋਂ ਪਹਿਲਾਂ ਤੇ ਅਸੀਂ Red Cross De Addiction and Rehabilitation Centre, Saket Hospital Patiala ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਇਸ ਮੁਹਿੰਮ ਨੂੰ ਹੋਰ ਵੀ ਵਧਾਵਾ ਦਿੱਤਾ ਹੈ ਤੇ ਨਾਲ ਦੀ ਨਾਲ ਸਾਡੇ ਜਿਹੜੀ ਟੀਮ ਹੈ, ਰਾਇਲ ਫਿਟ ਟੀਮ ਨੂੰ ਵੀ ਇਸ 'ਚ ਹਿੱਸਾ ਲੈਣ ਦਾ, ਸ਼ਿਰਕਤ ਕਰਨ ਦਾ ਇੱਕ ਮਾਣ ਹਾਸਿਲ ਹੋਇਆ ਹੈ। ਸਾਡੇ ਪ੍ਰਧਾਨ ਸ਼੍ਰੀ ਸੀਤਾਰਾਮ ਜੀ ਦੀ ਅਗਵਾਈ ਦੇ ਹੇਠ ਅਸੀਂ ਇਹ ਸਾਰਾ ਕਾਰਜ ਜਿਹੜਾ ਹੈ ਉਹਨੂੰ ਸੰਪੂਰਨ ਕੀਤਾ ਹੈ ਤੇ ਇਸ ਦੇ ਵਿੱਚ ਨੁੱਕੜ ਨਾਟਕ ਤੇ ਐਗਜ਼ੀਬਿਸ਼ਨ ਰਾਹੀਂ ਜਿਹੜੀ ਸਾਡੀ ਰੈੱਡ ਕਰਾਸ ਸੁਸਾਇਟੀ ਹੈ, ਉਹਨਾਂ ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਨਿਊ ਜਨਰੇਸ਼ਨ ਨੂੰ ਕਿ ਕਿਵੇਂ ਉਹ ਨਸ਼ਿਆਂ ਤੋਂ ਦੂਰ ਰਹਿ ਸਕਦੇ ਨੇ ਤੇ ਕਿਵੇਂ ਆਪਣੀ ਸਿਹਤ ਤੇ ਕੰਮ ਕਰ ਸਕਦੇ ਨੇ ਤੇ ਆਪਣੇ ਆਪ ਨੂੰ ਸਿਹਤਮੰਦ ਬਣਾ ਸਕਦੇ ਨੇ। ਤੇ ਜਿਵੇਂ ਕਿ ਸਾਡੀ ਟੀਮ ਦਾ ਵੀ ਸਲੋਗਨ ਹੈ ਕਿ ਜੋ ਫਿਟ ਹੈ ਉਹ ਹਿੱਟ ਹੈ। ਸੋ ਮੈਂ ਇਹ ਮੰਨਦੀ ਹਾਂ ਕਿ ਜਿਹੜੀ ਰੈੱਡ ਕਰਾਸ ਸੁਸਾਇਟੀ ਹੈ, ਉਹ ਵੀ ਸੇਮ ਕੰਮ ਕਰ ਰਹੀ ਹੈ, ਸੇਮ ਹੀ ਤਰੀਕੇ ਦੇ ਨਾਲ ਉਹ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਤੇ ਉਹਨਾਂ ਨੂੰ ਹੋਰ ਸਿਹਤਮੰਦ ਬਣਨ ਲਈ ਪ੍ਰੇਰਿਤ ਕਰਦੀ ਹੈ। ਤੇ ਮੈਂ ਇੱਕ ਵਾਰੀ ਫੇਰ ਸਾਰੇ ਹੀ ਰੈੱਡ ਕਰਾਸ ਸੁਸਾਇਟੀ, ਸਕੇਤ ਹਸਪੀਟਲ ਪਟਿਆਲਾ ਦੇ ਜਿੰਨੇ ਵੀ ਸਾਰੇ ਮਾਨਯੋਗ ਸੱਜਣ ਡਾਕਟਰ ਨੇ, ਉਹਨਾਂ ਦਾ ਧੰਨਵਾਦ ਕਰਦੀ ਹਾਂ। ਕੌਣ ਲਾਏਗਾ ਭਾਜੀ? ਨਹੀਂ, ਨਹੀਂ।
ਆਓ ਸਾਰੇ ਕਸਮ ਖਾਈਏ। ਆਓ ਸਾਰੇ ਕਸਮ ਖਾਈਏ। ਨਸ਼ਾ ਮੁਕਤ ਪੰਜਾਬ ਬਣਾਈਏ। ਨਸ਼ਾ ਮੁਕਤ ਪੰਜਾਬ ਬਣਾਈਏ। ਆਓ। ਪੰਜਾਬ ਸਰਕਾਰ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਸਰਕਾਰ ਦਾ ਇੱਕ ਉਪਰਾਲਾ ਰੰਗਲਾ ਪੰਜਾਬ ਬਣਾਉਣ ਦਾ। ਸੋ ਇਸ ਉਪਰਾਲੇ ਦੇ ਅਧੀਨ ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਲੋਕ ਹਰੇਕ ਤਰ੍ਹਾਂ ਨਾਲ ਐਫਰਟ ਕਰ ਰਹੇ ਨੇ। ਸੋ ਅੱਜ ਸੰਕੇਤ ਹਸਪੀਟਲ ਪਟਿਆਲਾ, ਡਿਪਟੀ ਕਮਿਸ਼ਨਰ ਪਟਿਆਲਾ ਦੀ ਰਹਿਨੁਮਾਈ ਦੇ ਵਿੱਚ ਮਾਨਯੋਗ ਇਸ ਹਸਪਤਾਲ ਵੱਲੋਂ, ਨਾਲ ਹੀ ਡੀਐਮਸੀ ਪਟਿਆਲਾ ਵੱਲੋਂ, ਮਾਨਯੋਗ ਸਿਵਲ ਸਰਜਨ ਸਾਹਿਬ ਦੀ ਰਹਿਨੁਮਾਈ 'ਚ ਇਹ ਇੱਕ ਬਹੁਤ ਵਧੀਆ ਨੁੱਕੜ ਨਾਟਕ ਅਤੇ ਐਗਜ਼ੀਬਿਸ਼ਨ ਇੱਥੇ ਲਗਾਈ ਗਈ ਹੈ ਬਾਰਾਦਰੀ ਦੇ ਵਿੱਚ। ਮੈਨੂੰ ਖੁਸ਼ੀ ਹੈ ਕਿ ਮੈਂ ਇਸ ਏਰੀਆ ਦਾ ਵਾਰਡ ਦਾ ਕਾਉਂਸਲਰ ਵੀ ਹਾਂ। ਸੋ ਮਨਿੰਦਰ ਹੋਣੀ, ਅਜੀਤ ਹੋਣੀ, ਇਹਨਾਂ ਦੀ ਸਾਰੀ ਟੀਮ ਨੂੰ ਮੁਬਾਰਕਬਾਦ ਹੈ। ਜੇਕਰ ਆਪਾਂ ਲੋਕਾਂ ਨੂੰ ਥੋੜ੍ਹਾ ਥੋੜ੍ਹਾ ਅਵੇਅਰ ਕਰੀਏ, ਨਸ਼ੇ ਲੱਗਣ ਤੋਂ ਰੋਕ ਸਕੀਏ ਜਵਾਨ ਮੁੰਡਿਆਂ ਨੂੰ, ਤਾਂ ਇਹ ਸਾਡਾ ਸ਼ਾਇਦ ਇੱਕ ਬਹੁਤ ਵੱਡਾ ਕਦਮ ਹੋਊਗਾ। ਸੋ ਮੇਰੀ ਇੱਕੋ ਹੀ ਅਪੀਲ ਹੈ ਲੋਕਾਂ ਨੂੰ ਵੀ ਜੇਕਰ ਤੁਹਾਡੇ ਨੇੜੇ ਕੋਈ ਬੰਦਾ ਨਸ਼ਾ ਕਰਦਾ ਤਾਂ ਉਹ ਤੋਂ ਨਫ਼ਰਤ ਨਾ ਕਰੋ, ਉਹਦੀ ਕਾਉਂਸਲਿੰਗ ਕਰੋ, ਉਹਨੂੰ ਸਹੀ ਸਿੱਖਿਆ ਦਿਓ, ਉਹਨੂੰ ਹਸਪਤਾਲ ਲੈ ਕੇ ਜਾਓ, ਸਰਕਾਰੀ ਸੰਕੇਤ ਹਸਪੀਟਲ ਲੈ ਕੇ ਜਾਓ। ਪਟਿਆਲੇ 'ਚ ਇਕਲੌਤਾ ਸਰਕਾਰੀ ਸੰਕੇਤ ਹਸਪੀਟਲ ਹੈ ਜਿਹੜਾ ਮੁਫਤ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਹੈ ਸਰਕਾਰ ਦਾ। ਸੋ ਮੈਂ ਬੇਨਤੀ ਕਰਦਾ ਵੀ ਆਪਾਂ ਨਸ਼ਾ ਕਰਨ ਵਾਲੇ ਤੋਂ ਨਫ਼ਰਤ ਨਾ ਕਰੀਏ, ਉਹਦਾ ਸਾਥ ਦਈਏ, ਨਸ਼ਾ ਛੁਡਾਉਣ ਦੇ ਵਿੱਚ ਉਹਦੀ ਮਦਦ ਕਰੀਏ। ਬਹੁਤ ਬਹੁਤ ਧੰਨਵਾਦ। ਆਓ ਮਿਲ ਕੇ ਕਸਮ ਖਾਈਏ। ਆਓ ਮਿਲ ਕੇ ਕਸਮ ਖਾਈਏ। ਨਸ਼ਾ ਮੁਕਤ ਪੰਜਾਬ।
ਨਸ਼ਾ ਮੁਕਤ ਪੰਜਾਬ ਬਣਾਈਏ।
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 ਮੁਕਤ ਰੰਗਲਾ ਪੰਜਾਬ ਬਣਾਈਏ।
ਨਸ਼ਾ ਮੁਕਤ ਪੰਜਾਬ ਬਣਾਈਏ।
ਆਓ ਮਿਲ ਕੇ ਕਸਮ ਖਾਈਏ।
ਆਓ ਮਿਲ ਕੇ ਕਸਮ ਖਾਈਏ।
ਨਸ਼ਾ ਮੁਕਤ ਪੰਜਾਬ ਬਣਾਈਏ। ਨਸ਼ਾ ਮੁਕਤ ਪੰਜਾਬ, ਰੰਗਲਾ ਪੰਜਾਬ। ਨਸ਼ਾ ਮੁਕਤ ਪੰਜਾਬ, ਰੰਗਲਾ ਪੰਜਾਬ। ਨਸ਼ਾ ਮੁਕਤ ਪੰਜਾਬ, ਰੰਗਲਾ ਪੰਜਾਬ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਜੀ ਸਕੇਤ ਹਸਪਤਾਲ ਪਟਿਆਲਾ ਦੀ ਟੀਮ ਆ। ਡੀਸੀ ਪਟਿਆਲਾ ਅਤੇ ਸਿਵਲ ਸਰਜਨ ਪਟਿਆਲਾ ਅਤੇ ਡੀਐਮਸੀ ਪਟਿਆਲਾ, ਪ੍ਰੋਜੈਕਟ ਡਾਇਰੈਕਟਰ ਸਕੇਤ ਹਸਪਤਾਲ ਪਟਿਆਲਾ ਅਤੇ ਸਕੇਤ ਦੀ ਟੀਮ, ਸਾਡੇ ਕੌਂਸਲਰ ਸਾਹਿਬਾਨ ਅੰਮ੍ਰਿਤਪਾਲ ਜੀ, ਪਰਵਿੰਦਰ ਵਰਮਾ ਜੀ ਤੇ ਨਾਲ ਹੀ ਸਕੇਤ ਦਾ ਸਟਾਫ ਸਾਡਾ ਅਜੀਤ ਜੀ, ਕੁਲਵੀਰ ਜੀ, ਮੋਹਨ ਜੀ, ਜਿਨ੍ਹਾਂ ਨੇ ਅੱਜ ਇਸ ਐਗਜ਼ੀਬਿਸ਼ਨ ਦੇ ਵਿੱਚ ਬਹੁਤ ਅਹਿਮ ਹਿੱਸਾ ਨਿਭਾਇਆ ਹੈ। ਤੇ ਇਸ ਦੇ ਨਾਲ ਹੀ ਸਾਡੇ ਸਹਿਯੋਗੀ ਰਾਇਲ ਫਿੱਟ ਦੇ ਪ੍ਰਧਾਨ ਜੀ ਸੀਤਾਰਾਮ ਜੀ, ਪਰਵਿੰਦਰ ਮੈਡਮ, ਗੁਰਪ੍ਰੀਤ ਜੀ, ਬਲਦੇਵ ਜੀ, ਦਲੀਪ ਜੀ, ਰਾਜ ਮੈਡਮ, ਜਗਜੀਤ ਮੈਡਮ।
ਮੈਸੇਜ ਕੀ ਹੈ ਭਾਜੀ?
ਮੈਸੇਜ ਵੀ ਦੱਸਦੇ ਹਾਂ ਜੀ। ਮੈਸੇਜ ਇਹੀ ਹੈ ਸਾਡਾ ਸਾਰਿਆਂ ਨੂੰ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਨਸ਼ਿਆਂ ਦੀ ਲਤ ਤੋਂ ਜਿਹੜੇ ਵੀ ਤੁਹਾਡੇ ਆਂਢ ਗੁਆਂਢ ਦੇ ਵਿੱਚ ਹੈਗੇ ਹਨ, ਸਾਡੇ ਹਸਪਤਾਲ ਦੇ ਵਿੱਚ ਮੁਫਤ ਇਲਾਜ ਹੈ ਤੇ ਤੁਸੀਂ ਇਸ ਦਾ ਮੁਫਤ ਇਲਾਜ ਕਰਾ ਸਕਦੇ ਹੋ। ਕਿਸੇ ਨੂੰ ਕੋਈ ਡਾਕਟਰੀ ਸਲਾਹ ਚਾਹੀਦੀ ਹੈ ਅਤੇ ਨਾਲ ਹੀ ਜੇ ਕਿਸੇ ਨੂੰ ਕਾਉਂਸਲਿੰਗ ਚਾਹੀਦੀ ਹੈ, ਸਾਡੇ ਵੱਲੋਂ ਫ੍ਰੀ ਸੇਵਾਵਾਂ ਦਿੱਤੀਆਂ ਜਾਂਦੀਆਂ ਹਨ। ਅਤੇ ਅਸੀਂ ਪੰਜਾਬ ਦੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹੋ ਅਤੇ ਨਸ਼ਿਆਂ ਪ੍ਰਤੀ ਲੋਕਾਂ ਨੂੰ ਜਾਗਰੂਕ ਕਰੋ।
ਕਿਹੜਾ ਨਸ਼ਾ ਅੱਜ ਕੱਲ੍ਹ ਨੌਜਵਾਨਾਂ ਜ਼ਿਆਦਾ ਹੈਗਾ, ਚਿੱਟਾ ਜਾਂ?
ਅੱਜ ਕੱਲ੍ਹ ਜਿਵੇਂ ਆਪਾਂ ਦੇਖਦੇ ਹਾਂ, ਸਿੰਥੈਟਿਕ ਨਸ਼ੇ, ਚਿੱਟਾ, ਅਫੀਮ, ਇਹ ਅੱਜ ਕੱਲ੍ਹ ਮੇਨ ਮੁੱਦੇ ਪੰਜਾਬ ਦੇ ਵਿੱਚ ਚੱਲ ਰਹੇ ਹਨ, ਪਰ ਪੰਜਾਬ ਸਰਕਾਰ ਇਸ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੀ ਹੈ ਅਤੇ ਜਿਸ ਵਿੱਚ ਡੀ ਐਡਿਕਸ਼ਨ ਸੈਂਟਰਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਇਸ ਵਿੱਚ ਅਹਿਮ ਰੋਲ ਨਿਭਾਇਆ ਜਾਵੇ ਤੇ ਜੋ ਸਾਡੇ ਡੀ ਐਡਿਕਸ਼ਨ ਦੇ ਮਾਹਿਰ ਡਾਕਟਰ ਅਤੇ ਸਟਾਫ ਹੈ, ਇਸ 'ਚ ਜੋ ਮਿਹਨਤ ਤੋੜ ਆਪਣੀ ਮਿਹਨਤ ਕਰ ਰਹੇ ਹਨ।
ਇਸ ਤੋਂ ਇਲਾਵਾ ਮੈਡੀਕਲ ਨਸ਼ਾ ਬੜਾ ਵਿਕ ਰਿਹਾ ਕੈਮਿਸਟ ਦੀ ਦੁਕਾਨਾਂ ਤੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਸ ਦੇ ਬਾਰੇ ਆਪਾਂ ਦੇਖ ਹੀ ਰਹੇ ਹਾਂ ਕਿ ਹੁਣ ਬਹੁਤ ਜ਼ਿਆਦਾ ਇਹ ਨਸ਼ਾ ਘਟ ਚੁੱਕਿਆ ਹੈ, ਕਿਉਂਕਿ ਜਿਵੇਂ ਜਿਵੇਂ ਪੰਜਾਬ ਸਰਕਾਰ ਵੱਲੋਂ ਸਖਤਾਈ ਹੁੰਦੀ ਜਾ ਰਹੀ ਹੈ, ਆਪਾਂ ਦੇਖਦੇ ਹਾਂ ਰੋਜ਼ ਹੀ ਪੰਜਾਬ ਸਰਕਾਰ ਵੱਲੋਂ ਇਸ ਦੇ ਵਿਰੁੱਧ ਕਾਰਵਾਈ ਕੀਤੀ ਜਾਂਦੀ ਹੈ। ਤੇ ਇਸ ਪ੍ਰੋਜੈਕਟ ਦੇ ਵਿੱਚ ਅਸੀਂ ਇਹ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਨਸ਼ਾ ਵਿਕਦਾ ਹੈ ਤਾਂ ਇਸ ਦੀ ਕੰਪਲੇਂਟ ਕੀਤੀ ਜਾਵੇ ਤਾਂ ਜੋ ਇਸ ਤੇ ਨੱਥ ਪਾਈ ਜਾ ਸਕੇ।
ਆਓ ਮਿਲ ਕੇ ਕਸਮ ਖਾਈਏ।
ਰੈੱਡ ਕਰਾਸ ਵੱਲੋਂ ਕੈਂਪ ਲੱਗਿਆ ਜੀ।
ਹਾਂਜੀ, ਡੀਸੀ ਮੈਡਮ ਔਰ ਸਿਵਲ ਸਰਜਨ ਔਰ ਡੀਐਮਸੀ ਵੱਲੋਂ ਇਹ ਉਪਰਾਲੇ ਕੀਤੇ ਗਏ ਹਨ ਕਿ ਅਸੀਂ ਵੱਖ-ਵੱਖ ਜਗ੍ਹਾ ਤੇ ਜਾ ਕੇ ਨਾਟਕ ਕਰਵਾਈਏ, ਜੋ ਕਿ ਨਸ਼ਿਆਂ ਦੀ ਅਵੇਅਰਨੈਸ ਕਰੀਏ ਔਰ ਇਹਨਾਂ ਨਾਟਕਾਂ ਰਾਹੀਂ ਲੋਕਾਂ ਨੂੰ ਦਿਖਾ ਸਕੀਏ ਕਿ ਕਿਵੇਂ ਇੱਕ ਨਸ਼ੇ ਵਾਲਾ ਬੰਦਾ ਤੇ ਔਰ ਨਸ਼ੇ ਦੇ ਵਾਲੇ ਦੇ ਘਰ ਦੇ ਕਿੰਨਾ ਤੜਫਦੇ ਹਨ ਕਿ ਜੋ ਕਿ ਪਹਿਲਾਂ ਪਹਿਲਾਂ ਬੱਚਿਆਂ ਦਾ ਨਸ਼ੇ ਦਾ ਸਾਨੂੰ ਪਤਾ ਨਹੀਂ ਲੱਗਦਾ, ਜਦੋਂ ਪਤਾ ਲੱਗਦਾ ਉਦੋਂ ਐਂਡ ਹੋਣ ਵਾਲਾ ਹੋ ਜਾਂਦਾ ਹੈ। ਬੱਚੇ ਜਿਹੜੇ ਹੈਗੇ ਨੇ, ਸਾਡੇ ਕੋਲ ਜਿਹੜੇ ਵੀ ਬੱਚੇ ਆਉਂਦੇ ਨੇ, ਉਹ ਅੱਜ ਕੱਲ੍ਹ ਜ਼ਿਆਦਾ ਚਿੱਟੇ ਦੇ ਇੰਜੈਕਸ਼ਨਾਂ ਵਾਲੇ ਹੀ ਆ ਰਹੇ ਨੇ। ਸੋ ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਜੇਕਰ ਕੋਈ ਵੀ ਕੋਈ ਨਸ਼ਾ ਕਰਦਾ ਹੈ, ਕੋਈ ਵੀ ਕਿਤੇ ਮਹੱਲਾ, ਕੋਈ ਕਿਤੇ ਵੀ ਪਿੰਡ, ਕੋਈ ਵੀ, ਅਸੀਂ ਥਾਂ ਥਾਂ ਜਾ ਕੇ ਅਵੇਅਰਨੈਸ ਕੈਂਪ ਵੀ ਲਗਾਉਂਦੇ ਹਾਂ ਔਰ ਸਾਡੇ ਹਸਪੀਟਲ ਦੇ ਵਿੱਚ indoor treatment, OPD treatment ਹੈ ਜੋ ਕਿ ਫ੍ਰੀ ਹੈ, ਜਿੱਥੇ ਕਿ ਖਾਣਾ ਵੀ ਫ੍ਰੀ ਦਿੱਤਾ ਜਾਂਦਾ ਹੈ, ਮੈਡੀਸਨ ਫ੍ਰੀ ਦਿੱਤੀਆਂ ਜਾਂਦੀਆਂ ਹਨ। ਅਸੀਂ ਚਾਹੁੰਦੇ ਹਾਂ ਕਿ ਇਸ ਚੀਜ਼ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ, ਕਿਉਂਕਿ ਪ੍ਰਾਈਵੇਟ ਸੈਂਟਰਾਂ ਦੇ ਵਿੱਚ 30-30 ਹਜ਼ਾਰ ਰੁਪਏ ਲੈਂਦੇ ਨੇ ਔਰ ਇਨਸਾਨ ਨਸ਼ਾ ਨਹੀਂ ਛੱਡ ਪਾਉਂਦਾ। ਉਹ।